ਪੰਜਾਬ ਵਿੱਚ ਵਗ ਰਹੇ ਨਸ਼ਿਆਂ ਦੇ ਦਰਿਆ ਨੂੰ ਠੱਲ੍ਹ ਪਾਉਣ ਲਈ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਮੁਹਿੰਮ ਵਿੱਢੀ ਗਈ ਹੈ, ਜਿਸ ਤਹਿਤ ਜ਼ਿਲ੍ਹਾ ਫਾਜ਼ਿਲਕਾ ਪੁਲਿਸ ਦੇ ਨਵੇਂ ਆਏ ਐਸਐਸਪੀ ਬਰਾੜ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਅਤੇ ਇਸ ਤੋਂ ਬਾਅਦ ਅਬੋਹਰ ਪੁਲਿਸ ਨੇ ਸਖਤੀ ਵਿਖਾਉਂਦੇ ਹੋਏ ਪੁਰਾਣੀ ਫਾਜ਼ਿਲਕਾ ਰੋਡ ਤੇ ਜਾਂਚ ਦੌਰਾਨ ਇੱਕ ਮੋਟਰਸਾਈਕਲ ਰੋਕਿਆ ਤੇ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਉਸ ਦੀ ਤਲਾਸ਼ੀ ਲਈ ਤਾਂ ਉਸ ਕੋਲੋਂ ਹੈਰੋਇਨ ਬਰਾਮਦ ਹੋਈ, ਜਿਸ ਖਿਲਾਫ ਇੱਕੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਅਬੋਹਰ ਦੇ ਏਐਸਆਈ ਸ਼੍ਰੀ ਮਿਲਖ ਰਾਜ ਨੇ ਦੱਸਿਆ ਕਿ ਮੁਖਬਰ ਨੇ ਉਹਨਾਂ ਨੂੰ ਸੂਚਨਾ ਦਿੱਤੀ ਸੀ ਕਿ ਅਬੋਹਰ ਦੇ ਇੰਦਰਾ ਨਗਰੀ ਵਾਸੀ ਹੈਰੋਇਨ ਨਸ਼ਾ ਲਿਆ ਕੇ ਵੇਚਦੇ ਹਨ ਅਤੇ ਲੋਕਾਂ ਨੂੰ ਨਸ਼ੇ ਵੱਲ ਲਾਉਂਦੇ ਹਨ, ਜਿਸ ਦੇ ਆਧਾਰ ਤੇ ਇਹਨਾਂ ਨੂੰ ਰੋਕ ਕੇ ਤਲਾਸ਼ੀ ਲਈ ਗਈ ਤਾਂ ਇਹਨਾਂ ਕੋਲੋਂ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਨ੍ਹਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਹੈਰੋਇਨ ਜੋ ਤੁਸੀਂ ਟੇਬਲ ਤੇ ਪਈ ਵੇਖ ਰਹੇ ਹੋ, ਇਹ ਭੂਆ ਤੇ ਭਤੀਜੇ ਕੋਲੋਂ ਫੜੀ ਗਈ ਹੈ ਅਤੇ ਮੁੱਖ ਦੋਸ਼ੀ ਹਾਲੇ ਤੱਕ ਫਰਾਰ ਦੱਸਿਆ ਜਾ ਰਿਹਾ ਹੈ। ਇੱਥੇ ਇਹ ਵੱਡੀ ਗੱਲ ਹੈ ਕਿ ਪੂਰੇ ਦਾ ਪੂਰਾ ਪਰਿਵਾਰ ਇਸ ਕੰਮ ਵਿੱਚ ਲੱਗਿਆ ਹੋਇਆ ਹੈ। ਭੂਆ ਆਪਣੇ ਭਤੀਜੇ ਨਾਲ ਵੀ ਇਸ ਤਰ੍ਹਾਂ ਦਾ ਕੰਮ ਮਿਲ ਕੇ ਕਰ ਰਹੀ ਹੈ, ਜੋ ਕਿ ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਨਜ਼ਰ ਆਉਂਦਾ ਹੈ। ਇੱਥੇ ਬੋਲਦੇ ਹੋਏ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਫਾਜ਼ਿਲਕਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਉਣ ਲਈ ਐਸਐਸਪੀ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਹਨ ਅਤੇ ਇਸ ਤਹਿਤ ਇਹ ਕਾਰਵਾਈ ਅੱਗੇ ਵੀ ਜਾਰੀ ਰਹੇਗੀ। ਜੋ ਨਸ਼ਾ ਤਸਕਰ ਫਾਜ਼ਿਲਕਾ ਵਿੱਚ ਰਹਿੰਦੇ ਹਨ, ਜਾਂ ਤਾਂ ਉਹ ਕੰਮ ਛੱਡ ਜਾਣ ਜਾਂ ਫਾਜ਼ਿਲਕਾ ਜ਼ਿਲ੍ਹਾ ਛੱਡ ਜਾਣ, ਕਿਉਂਕਿ ਪੁਲਿਸ ਨੂੰ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਫਾਜ਼ਿਲਕਾ ਨੂੰ ਨਸ਼ਾ ਮੁਕਤ ਬਣਾਉਣਾ ਉਹਨਾਂ ਨੇ ਅਹਿਦ ਕੀਤਾ ਹੈ ਅਤੇ ਹੋਰ ਇੱਥੇ ਬੋਲਦੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
एक अ, महिला व एक व्यक्ति व एक अन्य के खिलाफ पचास ग्राम हेरोइन का मामला दर्ज किया है। इन्होंने पचास ग्राम हेरोइन से तीन लोगों के खिलाफ पर्चा दर्ज किया। लेते हैं जानकारी। ਮਿਲਕ ਰਾਜ ਜੀ, ਇਹ ਤੁਸੀਂ ਇਹ ਬੰਦੇ ਅ, ਚਿੱਟਾ ਵੇਚਦੇ ਸੀ, ਅ, ਗ੍ਰਿਫਤਾਰ ਕੀਤੇ, ਇਹ ਕਿਵੇਂ ਸਫਲਤਾ ਹਾਸਲ ਹੋਈ ਪੁਲਿਸ ਨੂੰ?
ਇਹ ਅਸੀਂ ਵਾਲਮੀਕ ਚੌਂਕ ਪੁਰਾਣੀ ਫਾਜ਼ਿਲਕਾ ਰੋਡ ਨਾਕਾਬੰਦੀ ਕੀਤੀ ਸੀ ਤੇ ਉੱਥੇ ਸਾਨੂੰ ਮੈਨੂੰ ਮੁਖਬਰੀ ਹੋਈ ਸੀ ਵੀ ਆਹ ਬੰਦੇ ਚਿੱਟੇ ਦਾ ਕੰਮ ਕਰ ਰਹੇ ਆ। ਇੱਕ ਸ਼ੱਬਾ ਸਿੰਘ, ਸ਼ੱਬਾ ਸਿੰਘ ਦੀ ਮਾਤਾ ਲਾਡੀ ਔਰ ਇੱਕ ਕਮਲਦੀਪ ਸਿੰਘ ਆ, ਜੋ ਕਦੇ ਵੀ ਕ- ਲਾਡੀ ਤੇ ਕਮਲਦੀਪ ਸਿੰਘ ਹੁਣ ਜਿਹੜੇ ਆਪਦੇ ਘਰ ਵਿੱਚ ਬੈਠੇ ਵੇਚ ਰਹੇ ਤੇ ਸ਼ੱਬਾ ਸਿੰਘ ਦੇ ਆਸੇ-ਪਾਸੇ ਆ, ਤੇ ਰੇਡ ਕਰਕੇ ਉਹਨਾਂ ਨੂੰ ਕਾਬੂ ਕੀਤਾ। ਦੋਵਾਂ ਤੋਂ ਪੰਜਾਹ ਗ੍ਰਾਮ ਹੈਰੋਇਨ, ਅਠਤਾਲੀ ਸੌ ਪੰਜਾਹ ਰੁਪਏ ਡਰੱਗ ਮਨੀ, ਇੱਕ ਕੰਪਿਊਟਰ ਕੰਡਾ ਬਰਾਮਦ ਕੀਤਾ ਜੀ ਤੇ ਸ਼ੱਬਾ ਸਿੰਘ ਦੀ ਭਾਲ ਜਾਰੀ ਹੈ। ਬਾਕੀ ਅੱਗੇ ਤਫਤੀਸ਼ ਚੱਲ ਰਹੀ ਹੈ। ਅੱਜ ਦਾ ਰਿਮਾਂਡ ਲੈ ਕੇ ਬਾਕੀ ਕਾਰਵਾਈ ਕੀਤੀ ਜਾਊਗੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।